ਆ ਬਾਈ ਨੂੰ ਕਹੂੰਗਾ ਉੱਧਰ ਵੀ ਦਿਖਾ ਦਿਓ ਸਾਰੇ। ਇਹ ਪਰਾਲੀ ਬਿਲਕੁਲ ਸੁੱਕੀ ਪਈ ਆ, 20 ਦਿਨ ਹੋ ਗਏ ਇਸ ਨੂੰ ਜੀਰੀ ਨੂੰ ਵੱਢੀ ਨੂੰ। ਕੱਲ ਫੋਨ ਆਇਆ ਵੀ ਬਾਈ ਤੁਹਾਨੂੰ ਜੁਰਮਾਨਾ ਹੋ ਗਿਆ 5000 ਰੁਪਇਆ। ਉਧਰੋਂ ਫੋਨ ਆਇਆ ਪਟਵਾਰੀ ਸਾਹਿਬ ਦਾ ਵੀ ਉਹ ਭਰ ਕੇ ਆਓ, ਵੀ ਜਿਹੜੀ ਇਹਨਾਂ ਦੀ ਸੈਟੇਲਾਈਟ ਉੱਪਰ ਛੱਡੀ ਹੋਈ ਹੈ, ਕਹਿੰਦੇ ਵੀ ਉਹਨੇ ਪਰਚਾ ਕਰਤਾ, ਉਹਦੇ ਪੁਰਜੇ ਪਾਓ ਵੀ ਇਹ 8% ਕਿਸਾਨਾਂ ਦਾ ਜਿਹੜਾ ਧੂੰਆਂ ਇਹਦੇ ਕਿਉਂ ਕਰਦੀ ਐ, ਜਿਹੜੇ 92% ਪ੍ਰਦੂਸ਼ਣ ਕਰਦੇ ਨੇ ਉਹਨਾਂ ਉੱਥੇ ਤੁਸੀਂ ਕਿਉਂ ਨਹੀਂ ਜਾਂਦੀ ਹੈਗੀ। 9 ਲੱਖ ਟਨ ਦਾ ਪ੍ਰਬੰਧ ਤੁਸੀਂ ਕਰਨਾ, ਨਾ ਕਿ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਖੇਤਾਂ ਜਾ ਕੇ ਅੱਗ ਬੁਝਾਉਣਗੇ। ਇਹ ਖੇਤ ਨਹੀਂ ਰਹਿਣ ਦੇਣੇ ਕਿਸਾਨਾਂ ਕੋਲੇ। ਇਹ ਖੇਤਾਂ ਚੋਂ ਕਿਸਾਨਾਂ ਦਾ ਮੋਹ ਭੰਗ ਕਰਨਾ ਖੱਜਲ ਖਵਾਰ ਕਰਕੇ, ਜਿਵੇਂ ਪਹਿਲਾਂ ਸਕੂਲ ਕਰੇ ਨੇ। ਪਰ ਸਭ ਤੋਂ ਮਾੜੀ ਸਰਕਾਰ ਨਿਕਲੀ ਇੱਥੇ ਆਮ ਆਦਮੀ ਪਾਰਟੀ ਦੀ, ਕਿਉਂਕਿ ਇਹਨਾਂ ਨੇ ਦਿਨੋਂ ਦਿਨ ਝੂਠ ਬੋਲਦੇ ਨੇਗੇ। ਅੱਗ ਲਾਉਣਾ ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂ ਹੈਗਾ। ਜੇ ਤੁਸੀਂ ਪ੍ਰਬੰਧ ਨਹੀਂ ਕਰਾਓਗੇ ਤਾਂ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ।
ਮੈਂ ਤਾਂ ਜੀ ਕੁਛ ਨਹੀਂ ਕਹਿਣਾ ਚਾਹੁੰਦਾ, ਮੇਰਾ ਤਾਂ ਹੱਲ ਕੀਤਾ ਜਾਵੇ ਜੀ। ਮੈਂ ਵੇਟ ਕਰ ਰਿਹਾ ਜੀ।
ਵੇਟ ਕਰ ਰਹੇ ਹੋ ਬੇਲਰ ਦੀ? ਇਹ ਬੇਲਰ ਨਹੀਂ ਆ ਰਹੇ?
ਨਹੀਂ, 20 ਦਿਨ ਹੋ ਗਏ ਜੀਰੀ ਵੱਢੀ ਨੂੰ ਜੀ, ਕੋਈ ਨਹੀਂ ਆਇਆ ਜੀ।
ਉਹ ਰਾਤ ਦਿਨ ਇਹ ਬਿਉਂਤਾ ਕਰਦੇ ਨੇ ਵੀ ਇਹ ਜਿਹੜੀ ਜ਼ਮੀਨ ਆ ਕਿਸਾਨੀ ਚੋਂ ਕਿਸਾਨਾਂ ਨੂੰ ਬਾਹਰ ਕਿਸ ਤਰੀਕੇ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਇਹ ਲੋਕ ਨਾਅਰੇਬਾਜ਼ੀ ਕਿਉਂ ਕਰ ਰਹੇ ਨੇ? ਕਿਉਂ ਕਿਸਾਨ ਯੂਨੀਅਨ ਖੇਤਾਂ ਦੇ ਵਿੱਚ ਆ ਕੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦੀ ਆ? ਇਹ ਗੱਲ ਕਰਾਂਗੇ ਇਹ ਕਿਸਾਨਾਂ ਨਾਲ, ਕਿਉਂ ਦੁਖੀ ਨੇ ਇਹ, ਕੀ ਕਾਰਨ ਹੋਇਆ ਇਹ ਕਿਸਾਨ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ? ਕਿਉਂਕਿ ਜਦੋਂ ਕਿਸਾਨ ਯੂਨੀਅਨ ਇਕੱਠੇ ਹੁੰਦੀ ਆ, ਨਾਅਰੇਬਾਜ਼ੀ ਕਰਦੀ ਆ, ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ। ਕਿਉਂ ਕਿਸਾਨ ਯੂਨੀਅਨ ਨੂੰ ਨਾਅਰੇਬਾਜ਼ੀ ਕਰਨੀ ਪਈ, ਇਹ ਤੁਹਾਡੇ ਨਾਲ ਗੱਲ ਕਰਾਉਣੇ ਆ। ਕਿਸਾਨ ਯੂਨੀਅਨ ਦੇ ਲੀਡਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਉਂ ਨਾਅਰੇਬਾਜ਼ੀ ਕਰ ਰਹੇ ਹੋ?
ਅੱਜ ਅਸੀਂ ਪਿੰਡ ਭੱਟੀਵਾਲ ਕਲਾਂ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਖੇਤਾਂ ਦੇ ਵਿੱਚ ਖੜੇ ਹਾਂ। ਅਸੀਂ ਅੱਜ ਆ ਸਾਡੇ ਕਿਸਾਨ ਨੇ, ਬਿਲਕੁਲ ਛੋਟੇ ਕਿਸਾਨ ਨੇ, 5-6 ਕਿੱਲਿਆਂ ਦੇ ਇਹ ਮਾਲਕ ਨੇਗੇ। ਅਸੀਂ ਖੜੇ ਹਾਂ, ਦਿਖਾਓ ਪਰਾਲੀ ਥੱਲੇ, ਆਹ ਪਰਾਲੀ ਪਈ ਹੈ। ਆਹ ਬਾਈ ਨੂੰ ਕਹੂੰਗਾ ਉੱਧਰ ਵੀ ਦਿਖਾ ਦਿਓ ਸਾਰੇ। ਇਹ ਪਰਾਲੀ ਬਿਲਕੁਲ ਸੁੱਕੀ ਪਈ ਆ, 20 ਦਿਨ ਹੋ ਗਏ ਇਸ ਨੂੰ ਜੀਰੀ ਨੂੰ ਵੱਢੀ ਨੂੰ। ਪਰਸੋਂ ਬਾਈ ਨੂੰ ਫੋਨ ਆਇਆ ਇੱਥੇ ਦੇ ਸਰਦਾਰ ਬਿੱਕਰ ਸਿੰਘ ਸਰਪੰਚ ਦਾ, ਕੱਲ ਫੋਨ ਆਇਆ ਵੀ ਬਾਈ ਤੁਹਾਨੂੰ ਜੁਰਮਾਨਾ ਹੋ ਗਿਆ 5000 ਰੁਪਇਆ। ਉਧਰੋਂ ਫੋਨ ਆਇਆ ਪਟਵਾਰੀ ਸਾਹਿਬ ਦਾ ਵੀ ਉਹ ਭਰ ਕੇ ਆਓ 5000 ਰੁਪਇਆ ਜੁਰਮਾਨਾ। ਇਹਨੇ ਪੁੱਛਿਆ ਵੀ ਕਾਹਦਾ? ਕਹਿੰਦੇ ਤੁਸੀਂ ਪਰਾਲੀ ਨੂੰ ਅੱਗ ਲਾਈ ਆ ਖੇਤ ਦੇ ਵਿੱਚ। ਇਹ ਕਹਿੰਦਾ ਵੀ ਮੈਂ ਤਾਂ ਇੱਕ ਖੁੱਡ ਨੂੰ ਵੀ ਅੱਗ ਨਹੀਂ ਲਾਈ ਹੈਗੀ।
ਮੇਰੇ ਖੇਤ ਦੇ ਵਿੱਚ ਜਾ ਕੇ ਦੇਖ ਲਓ। ਇਸ ਕਰਕੇ ਅਸੀਂ ਤਾਂ ਅੱਜ ਇਕੱਠੇ ਹੋਏ ਹਾਂ ਵੀ ਜਿਹੜੀ ਇਹਨਾਂ ਦੀ ਸੈਟੇਲਾਈਟ ਉੱਪਰ ਛੱਡੀ ਹੋਈ ਹੈ, ਕਹਿੰਦੇ ਵੀ ਉਹਨੇ ਪਰਚਾ ਕਰਤਾ। ਅਸੀਂ ਕਹਿੰਦੇ ਵੀ ਤੁਹਾਡੇ ਸੈਟੇਲਾਈਟ ਨੂੰ ਲਾਹੋ ਥੱਲੇ, ਲਾ ਕੇ ਉਹ 'ਚ ਪੁਰਜੇ ਕੋਈ ਹੋਰ ਪਾਓ, ਉਹਦੇ ਪੁਰਜੇ ਪਾਓ ਵੀ ਇਹ 8% ਕਿਸਾਨਾਂ ਦਾ ਜਿਹੜਾ ਧੂੰਆਂ ਇਹਦੇ ਕਿਉਂ ਕਰਦੀ ਹੈ? ਜਿਹੜੇ 92% ਪ੍ਰਦੂਸ਼ਣ ਕਰਦੇ ਨੇ, ਉਹਨਾਂ ਉੱਥੇ ਤੁਸੀਂ ਕਿਉਂ ਨਹੀਂ ਜਾਂਦੀ ਹੈਗੀ? ਜਿੱਥੇ ਹੜ੍ਹ ਆ ਜਾਂਦੇ ਨੇ, ਪਾਣੀ ਨਾਲ ਫਸਲਾਂ ਡੁੱਬ ਜਾਂਦੀਆਂ ਨੇ, ਉੱਥੇ ਤੁਹਾਡੀ ਸੈਟੇਲਾਈਟ ਕਿਉਂ ਨਹੀਂ ਕੰਮ ਕਰਦੀ ਹੈਗੀ? ਇਹੋ ਜਿਹਾ ਕੁਛ ਸਿਖਾਓ ਤੁਹਾਡੀ ਸੈਟੇਲਾਈਟ ਨੂੰ। ਪਰ ਇਹਨਾਂ ਦੀ ਸੈਟੇਲਾਈਟ ਇੱਥੇ ਆ ਬਿਨਾਂ ਅੱਗ ਲਾਏ ਆ ਬਾਈ ਨੂੰ ਕਹਿੰਦੇ 5000 ਰੁਪਇਆ ਭਰ ਕੇ ਆ, ਬਿਲਕੁਲ ਨਹੀਂ ਇਹ ਭਰਦੇ ਹੈਗੇ। 20 ਦਿਨ ਹੋ ਗਏ ਇਹਨੂੰ ਵੱਢੀ ਨੂੰ, ਬਾਈ ਇੱਥੇ ਮੰਜਾ ਡਾਹਿਆ ਪਿਆ। ਇਹਨਾਂ ਦਾ ਬਜ਼ੁਰਗ ਰੋਜ਼ ਉਰੇ ਆ ਕੇ ਪੈਂਦਾ ਵੀ ਬਾਈ ਬੇਲਰ ਆਊਗਾ, ਇਹਦੀਆਂ ਗੱਠਾਂ ਕਰਕੇ ਲੈ ਜਾਣਗੇ। ਅੱਕ ਕੇ ਕਰੇ ਕੀ ਕਿਸਾਨ? ਪਿਛਲੇ ਦਿਨਾਂ ਦੇ ਵਿੱਚ ਅਸੀਂ ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਅੱਗੇ ਧਰਨੇ ਦਿੱਤੇ ਨੇਗੇ ਤੇ ਮੰਗ ਪੱਤਰ ਤੇ ਵੀ ਪਰਾਲੀ ਦਾ ਪ੍ਰਬੰਧ ਕਰੋ। ਉੱਥੇ ਏਡੀ ਸਾਹਿਬ ਆਏ ਨੇ, ਏਡੀ ਸਾਹਿਬ ਨੇ ਕਿਹਾ ਹੈ ਵੀ ਸਾਡੇ ਕੋਲੇ ਸੰਗਰੂਰ ਜ਼ਿਲ੍ਹੇ ਵਿੱਚ 14 ਲੱਖ ਟਨ ਜਿਹੜੀ ਪਰਾਲੀ ਹੁੰਦੀ ਹੈ, ਸਾਡੇ ਕੋਲੇ ਬੰਦੋਬਸਤ ਹੈਗਾ 5 ਲੱਖ ਟਨ ਦਾ, ਤੇ 9 ਲੱਖ ਟਨ ਦਾ ਪ੍ਰਬੰਧ ਕੌਣ ਕਰੂਗਾ ਬਈ? 9 ਲੱਖ ਟਨ ਦਾ ਪ੍ਰਬੰਧ ਤੁਸੀਂ ਕਰਨਾ, ਨਾ ਕਿ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਖੇਤਾਂ ਜਾ ਕੇ ਅੱਗ ਬੁਝਾਉਣਗੇ। ਤੁਸੀਂ ਤਾਂ ਬੰਦੋਬਸਤ ਕਰਨਾ ਹੈ ਬੇਲਰਾਂ ਦਾ, ਤੁਸੀਂ ਬੰਦੋਬਸਤ ਕਰਨਾ ਸੁਪਰ ਸੀਡਰਾਂ ਦਾ, ਹੈਪੀ ਸੀਡਰਾਂ ਦਾ, ਤਾਂ ਕਿ ਕਿਸਾਨ ਇੱਥੇ ਆਪਦਾ ਖੇਤ ਦੇ ਵਿੱਚ ਉਹ ਪਰਾਲੀ ਨਾ ਅੱਗ ਲਾਵੇ। ਅਸੀਂ ਬਿਲਕੁਲ ਨਹੀਂ ਪਰਾਲੀ ਨੂੰ ਅੱਗ ਲਾਉਂਦੇ ਹੈਗੇ, ਅਸੀਂ ਨਹੀਂ ਸਹਿਮਤ ਹੈਗੇ। ਅਸੀਂ ਕਹਿੰਦੇ ਵੀ ਪਹਿਲਾਂ ਇਹ ਧੂੰਆਂ ਸਾਡੇ ਬੱਚਿਆਂ ਦੇ ਫੇਫੜਿਆ ਜਾਂਦਾ, ਸਾਡੇ ਫੇਫੜਿਆ ਜਾਂਦਾ, ਪਰ ਸਾਨੂੰ ਮਜਬੂਰੀ ਕਾਰਨ ਅੱਗ ਲਾਉਣੀ ਪੈਂਦੀ ਹੈ। ਇੱਥੇ ਦੀ ਸਰਕਾਰ ਗ੍ਰੀਨ ਟ੍ਰਿਬਿਊਨਲ ਦੀਆਂ ਸ਼ਰਤਾਂ ਨਹੀਂ ਪੂਰੀਆਂ ਕਰਦੀ ਹੈਗੀ। ਉਹਨਾਂ ਨੇ ਕਿਹਾ 2019 ਦੇ ਵਿੱਚ ਵੀ ਕਿਸਾਨ ਨੂੰ ਕੁਆਂਟਲ ਮਗਰ ਤੁਸੀਂ 100 ਰੁਪਈਆ ਬੋਨਸ ਦਿਓ। ਅਸੀਂ ਕਿਹਾ ਵੀ 100 ਰੁਪਈਆ ਉਹ ਸੈਂਟਰ ਦੇਵੇ, 100 ਰੁਪਈਆ ਪੰਜਾਬ ਸਰਕਾਰ ਦੇਵੇ, ਸਾਨੂੰ 200 ਰੁਪਈਆ ਦੇ ਦਿਓ, ਅਸੀਂ ਬਿਲਕੁਲ ਨਹੀਂ ਅੱਗ ਲਾਉਂਦੇ, ਚਾਹੇ ਅਸੀਂ ਇਹਨੂੰ ਟੋਆ ਪੱਟ ਕੇ ਦੱਬੀਏ, ਚਾਹੇ ਅਸੀਂ ਇਹਨੂੰ ਚੱਕ ਕੇ ਘਰੇ ਲੈ ਜਾਈਏ। ਇਸ ਕਰਕੇ ਗੱਲ ਭਰਾਵੋ ਇਹ ਨਹੀਂ ਹੈਗੀ ਵੀ ਇਹਨੂੰ ਜੁਰਮਾਨਾ ਕਰਤਾ। ਗੱਲ ਕਿੱਥੇ ਖੜੀ ਹੈ? ਗੱਲ ਖੜੀ ਹੈ ਵੀ ਜਿਹੜੇ ਇਹ ਖੇਤ ਨੇ, ਇਹ ਖੇਤ ਨਹੀਂ ਰਹਿਣ ਦੇਣੇ ਕਿਸਾਨਾਂ ਕੋਲੇ। ਇਹ ਖੇਤਾਂ ਚੋਂ ਕਿਸਾਨਾਂ ਦਾ ਮੋਹ ਭੰਗ ਕਰਨਾ ਖੱਜਲ ਖਵਾਰ ਕਰਕੇ। ਜਿਵੇਂ ਪਹਿਲਾਂ ਸਕੂਲ ਕਰੇ ਨੇ ਵੀ ਮੈਡਮਾਂ ਦਾ ਸਵੈਟਰ ਬੁਣਦੀਆਂ ਨੇ, ਪ੍ਰਾਈਵੇਟ ਸਕੂਲਾਂ 'ਚ ਲਾ ਦਿਓ। ਫਿਰ ਸਰਕਾਰੀ ਹਸਪਤਾਲ ਕਰੇ ਨੇ ਵੀ ਇਹ ਤਾਂ ਜੀ ਢਿੱਡ 'ਚ ਕੈਂਚੀ ਛੱਡ ਦਿੰਦੇ ਨੇ ਆਪਰੇਸ਼ਨ ਕਰਨ ਲੱਗੇ ਡਾਕਟਰ, ਉਹ ਉੱਥੋਂ ਮੋਹ ਭੰਗ ਕਰਿਆ, ਪ੍ਰਾਈਵੇਟ ਕਿ ਨਹੀਂ ਹੋ ਗਏ। ਹੁਣ ਇਸ ਕਰਕੇ ਜਿਹੜੀ ਇਹ ਪਰਾਲੀ ਹੈ, ਇਹ ਪਰਾਲੀ ਤੋਂ CNG gas ਬਣਦੀ ਹੈ, ਇਹ ਤੋਂ ਗਿੱਟੀਆਂ ਬਣਦੀਆਂ ਨੇ, ਇਹ ਤੋਂ ਗੱਤਾ ਬਣਦਾ, ਇਹ ਤੋਂ ਕਾਗਜ਼ ਬਣਦਾ। ਹੁਣ ਨਹੀਂ ਬਣਾਉਣਾ ਇਹਨਾਂ ਨੇ। ਜਦੋਂ ਇਹ ਜ਼ਮੀਨ, ਇਹ ਖੇਤ ਅਡਾਨੀ ਅਡਵਾਨੀ ਨੂੰ ਸਮਝਾਤੇ, ਤਾਂ ਇਹ ਪਰਾਲੀ ਸਾਨੂੰ ਕਿੱਲੋ ਨਹੀਂ ਮਿਲਣੀ, ਜੇ ਲੈਣੀ ਪਊਗੀ ਤਾਂ ਸਾਨੂੰ ਪੈਸਿਆਂ 'ਚ ਲੈਣੀ ਪਊਗੀ। ਇਸ ਕਰਕੇ ਸਰਕਾਰ ਕਿਸਾਨਾਂ ਦਾ ਮੋਹ ਭੰਗ ਕਰਨਾ ਚਾਹੁੰਦੀ ਹੈ, ਖੇਤੀ ਚੋਂ ਬਾਹਰ ਕਰਨਾ ਚਾਹੁੰਦੀ ਹੈ। ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਆ। ਛੋਟਾ ਕਿਸਾਨ ਆ ਸਾਡਾ, ਰੋਣ ਲੱਗ ਗਿਆ ਸਾਡੇ ਕੋਲੇ ਵੀ ਬਾਈ ਮੈਂ ਕੀ ਕਰਾਂ, ਮੈਂ ਪਰਾਲੀ ਨੂੰ ਅੱਗ ਨਹੀਂ ਲਾਈ, ਮੈਨੂੰ ਪਰਚਿਆਂ 'ਚ ਉਲਝਾ ਰਹੇ ਨੇ। ਇਸ ਕਰਕੇ ਕਿਸਾਨ ਨੂੰ ਕਹਿੰਦਾ ਡਰਨ ਦੀ ਲੋੜ ਨਹੀਂ ਹੈਗੀ, ਕੋਈ ਜੁਰਮਾਨਾ ਨਹੀਂ ਭਰਨਾ, ਕੋਈ ਸੰਮਣ ਨਹੀਂ ਫੜਨਾ, ਨਾਲ ਖੜੇ ਹਾਂ। ਹੁਣ ਅਸੀਂ ਬਿਉਂਤ ਬਣਾ ਰਹੇ ਹਾਂ ਵੀ ਇੱਥੋਂ SDM ਸਾਹਿਬ ਦੇ ਦਫ਼ਤਰ ਜਾ ਕੇ ਅਸੀਂ ਨਾਅਰੇਬਾਜ਼ੀ ਕਰਾਂਗੇ, ਉੱਪਰ ਅਸੀਂ ਰਾਇ ਲਾ ਰਹੇ ਹਾਂ।
ਕਿਉਂਕਿ ਕੇਜਰੀਵਾਲ ਸਾਹਿਬ ਦਾ ਬਿਆਨ ਸੁਣਿਆ ਹੋਊਗਾ ਤੁਸੀਂ ਪਿੱਛੇ ਜੇ, ਗੁਜਰਾਤ ਜਾ ਕੇ ਦੇ ਰਹੇ ਨੇ ਬਿਆਨ। ਉਹ ਕਹਿੰਦੇ ਅਸੀਂ ਤਾਂ ਕਿਸਾਨਾਂ ਨੂੰ ਮੁਆਵਜ਼ਾ ਫੱਟ ਫੱਟ ਪਾਤਾ 50-50 ਹਜ਼ਾਰ ਰੁਪਈਆ, ਤੁਸੀਂ ਫੇਰ ਨਹੀਂ ਹਟਦੇ ਨਾਅਰੇਬਾਜ਼ੀ ਕਰਨ।
ਦੇਖੋ ਆਪਣੇ ਪੰਜਾਬ ਦੇ ਵਿੱਚ ਆਪਾਂ ਸੁਣਨ 'ਚ ਪਹਿਲਾਂ ਲੋਕ ਕਹਿੰਦੇ ਨੇ ਵੀ ਸੁਖਬੀਰ ਬਾਦਲ ਸਾਹਿਬ ਬਹੁਤ ਗੱਪ ਮਾਰਦੇ ਨੇ, ਵੀ ਭਗਵੰਤ ਮਾਨ ਤਾਂ ਬਈ ਇੱਥੇ ਪੰਜਾਬ ਨੂੰ ਸੁਰਗ ਬਣਾ ਦੂਗਾ, ਇੱਥੇ ਤਾਂ ਧਰਨੇ ਲਾਉਣ ਦੀ ਲੋੜ ਨਹੀਂ ਹੈਗੀ, ਇੱਥੇ ਤਾਂ ਵਾਰੇ ਨਿਆਰੇ ਹੋ ਜਾਣਗੇ। ਪਰ ਸਭ ਤੋਂ ਮਾੜੀ ਸਰਕਾਰ ਨਿਕਲੀ ਇੱਥੇ ਆਮ ਆਦਮੀ ਪਾਰਟੀ ਦੀ, ਕਿਉਂਕਿ ਇਹਨਾਂ ਨੇ ਦਿਨੋਂ ਦਿਨ ਝੂਠ ਬੋਲਦੇ ਨੇਗੇ। ਤੇ ਗੁਜਰਾਤ ਦੇ ਵਿੱਚ ਗਏ ਨੇ, ਇਹਨਾਂ ਦਾ ਆਕਾ ਕੇਜਰੀਵਾਲ, ਭਗਵੰਤ ਮਾਨ ਸਾਹਿਬ ਗਏ ਨੇ, ਉੱਥੇ ਜਾ ਕੇ ਬਿਆਨ ਦਿੱਤਾ ਵੀ ਅਸੀਂ ਹੜ੍ਹ ਆਏ ਨੇ ਪੰਜਾਬ ਦੇ ਵਿੱਚ 23 ਜ਼ਿਲ੍ਹਿਆਂ 'ਚ, ਐਂ ਹੱਥ ਖੜਾ ਕਰਕੇ ਕਰਿਆ 23 ਦੇ 23 ਜ਼ਿਲ੍ਹਿਆਂ 'ਚ। ਉਹਨੂੰ ਭੜੂਏ ਨੂੰ ਕੋਈ ਪੁੱਛੇ ਵੀ ਹੜ੍ਹ ਤਾਂ ਆਏ ਨੇ ਉਧਰ 8 ਜ਼ਿਲ੍ਹਿਆਂ 'ਚ, 23 ਜ਼ਿਲ੍ਹਿਆਂ 'ਚ, ਸੰਗਰੂਰ 'ਚ ਠੀਕ ਆ ਥੋੜ੍ਹੇ ਜਿਹੇ ਆਏ ਨੇ, ਬਰਨਾਲੇ 'ਚ ਨਹੀਂ ਆਏ ਹੈਗੇ। ਇਸ ਕਰਕੇ ਉੱਥੇ ਬਿਆਨ ਦਿੰਦਾ ਵੀ 50,000 ਰੁਪਈਆ ਏਕੜ ਮਗਰ ਅਸੀਂ ਕਿਸਾਨਾਂ ਦੇ ਖਾਤਿਆਂ 'ਚ ਪਾਤਾ। ਉਹ ਭੜੂਆ ਜਹਾਨ ਦਿਆ, ਉੱਥੇ 20,000 ਤੇਰੇ ਮੁੱਖ ਮੰਤਰੀ ਨੇ ਐਲਾਨ ਕੀਤਾ, ਉਹ ਵੀ 20,000 ਉਹ ਐਲਾਨ ਕੀਤਾ ਵੀ ਜਿਹਦੀ ਜੰਮੀ ਫਸਲ ਮਰ ਗਈ, ਜਿਹਦਾ ਕੋਈ ਮਾੜਾ ਜਿਹਾ ਹਰਾ ਡਾਲ ਦੇਖ, ਕਿਉਂਕਿ ਅਸੀਂ ਰਹਿ ਕੇ ਆਏ ਬਈ ਪੰਜ ਪੰਜ ਚੱਕਰ ਲੱਗੇ ਨੇ ਸਾਡੇ ਅੰਮ੍ਰਿਤਸਰ ਦੇ, ਅਸੀਂ ਦੇਖ ਕੇ ਆਏ ਹਾਂ, ਜਿਹਦਾ ਕੋਈ ਮਾੜਾ ਜਿਹਾ ਜੀਰੀ ਦਾ ਹਰਾ ਡਾਲ ਦੇਖ ਗਿਆ ਨਾ, ਉਹਨੂੰ ਕਹਿੰਦੇ ਇਹ 75% ਨੁਕਸਾਨ ਆ। ਉਹਨੂੰ ਦਿੱਤਾ 10,000 ਰੁਪਈਆ, ਦਿੱਤਾ ਨਹੀਂ ਹਜੇ, ਹਜੇ ਦਿੱਤਾ ਨਹੀਂ ਹੈਗਾ। ਉੱਥੇ ਜਦੋਂ ਸੁਣ ਲੋਕਾਂ ਨਾਲ ਅਸੀਂ ਗੱਲਬਾਤ ਕਰੀ, ਉਹ ਕਹਿੰਦੇ ਬਈ ਆਪਦੇ ਚਹੇਤਿਆਂ ਨੂੰ ਥੋੜ੍ਹਾ ਥੋੜ੍ਹਾ ਦੇ ਕੇ ਚਲੇ ਗਏ। ਇਸ ਕਰਕੇ ਇਹ ਸਰਕਾਰ ਗੁਜਰਾਤ ਦੇ ਵਿੱਚ ਗੱਪ ਮਾਰਦੀ ਹੈ। ਗੁਜਰਾਤ ਵਾਲਿਆਂ ਨੂੰ ਵੀ ਕਹਿੰਦੇ ਆ, ਉੱਥੇ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦਾ ਵੀ ਤੁਸੀਂ ਇੱਕ ਦਿਨ ਲਈ ਆਪਦੀ ਪੁਲਿਸ ਹਟਾ ਦਿਓ ਤਾਂ ਕਿ ਇੱਥੇ ਦੇ ਮੰਤਰੀਆਂ ਨੂੰ, ਇੱਥੇ ਦੇ ਮੁੱਖ ਮੰਤਰੀਆਂ ਨੂੰ ਲੋਕ ਦੱਸ ਦੇਣਗੇ। ਅਸੀਂ ਕਹਿੰਦਾ ਇੱਕ ਦਿਨ ਤੂੰ 2 ਘੰਟੇ ਪੰਜਾਬ ਦੀ ਪੁਲਿਸ ਨੂੰ ਹਟਾ ਦੇ, ਆ ਤੇਰੇ ਭਗਵੰਤ ਮਾਨ ਦਾ, ਤੇਰੇ 92 ਦਾ ਕੀ ਬਣ ਜੂਗਾ ਉਹ ਦੇਖ ਲਈ ਆਪਦੇ ਅੱਖਾਂ ਨਾਲ। ਇਸ ਕਰਕੇ ਕਹਿੰਦੇ ਆ ਵੀ ਕਿਸਾਨਾਂ ਦੇ ਨਾਲ ਪਰਾਲੀ ਜਿਹੜਾ ਜਲਾਉਣਾ, ਅੱਗ ਲਾਉਣਾ ਸਾਡੀ ਮਜਬੂਰੀ ਆ, ਸਾਡਾ ਸ਼ੌਂਕ ਨਹੀਂ ਹੈਗਾ। ਜੇ ਤੁਸੀਂ ਪ੍ਰਬੰਧ ਨਹੀਂ ਕਰਾਓਗੇ ਤਾਂ ਅਸੀਂ ਪਰਾਲੀ ਨੂੰ ਅੱਗ ਲਾਵਾਂਗੇ।
ਕਿਸਾਨ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਮੈਸੇਜ ਮਿਲਿਆ। ਬਾਈ ਜੀ, ਕੀ ਨਾਮ?
ਨਵਜੋਤ ਸਿੰਘ ਜੀ।
ਨਵਜੋਤ ਸਿੰਘ, ਕਿਉਂ ਤੁਹਾਨੂੰ ਕਿਸਾਨ ਯੂਨੀਅਨ ਕੋਲ ਜਾਣਾ?
ਮੈਨੂੰ ਤਾਂ ਜੀ ਕੱਲ੍ਹ ਸਰਪੰਚ ਸਾਹਿਬ ਦਾ ਫੋਨ ਆਇਆ ਵੀ ਤੁਸੀਂ ਤੁਹਾਡੇ ਪਿੰਡ ਖੇਤ ਅੱਗ ਲੱਗ ਗਈ ਜੀ, ਵੀ ਤੁਹਾਨੂੰ ਜੁਰਮਾਨਾ 5000, ਵੀ ਤੁਸੀਂ ਭਰ ਭਰ ਕੇ ਆਓ ਭਵਾਨੀਗੜ੍ਹ ਜੀ।
ਦੇਖਿਆ ਫਿਰ ਖੇਤ ਆ ਕੇ?
ਹਾਂਜੀ, ਮੈਂ ਦੇਖਿਆ ਜੀ, ਆਹ ਖੜਾ ਜੀ ਖੇਤ ਜਮੀ ਲੱਗੀ ਹੋਈ।
ਇਹ ਫਿਰ ਕਿਵੇਂ ਸੈਟਲਾਈਟ ਰਹੇ ਨੇ?
ਪਤਾ ਜੀ ਮੈਨੂੰ ਤਾਂ ਆਪ ਨਹੀਂ ਪਤਾ ਕੀ ਗੱਲਬਾਤ ਆ ਜੀ ਇਹ।
ਕੀ ਕਹਿੰਦੇ ਵੀ ਕਿਹਨੂੰ ਆ ਕੇ ਮਿਲੋ?
ਪਟਵਾਰੀ ਨੂੰ ਜੀ।
ਪਟਵਾਰੀ।
ਹਾਂਜੀ।
ਪਟਵਾਰੀ ਦਾ ਕੀ ਨਾਮ ਆ?
ਮੈਂ ਤਾਂ ਜਾਣਦਾ ਨਹੀਂ ਜੀ ਕੌਣ ਆ, ਨਵਾਂ ਆਇਆ ਜੀ ਕੋਈ।
ਨਾਲੇ ਕੱਲ੍ਹ ਦਾ ਛੁੱਟੀ ਦੀ ਜੀ।
ਕੱਲ੍ਹ ਛੁੱਟੀ ਜੀ।
ਕੱਲ੍ਹ ਛੁੱਟੀ ਵੀ ਦੀ।
ਕੱਲ੍ਹ ਫੋਨ ਆਇਆ ਜੀ। ਹਾਂਜੀ ਹਾਂ।
ਕੱਲ੍ਹ ਗੁਰਪੁਰਬ ਦੀ ਛੁੱਟੀ ਦੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ?
ਮੈਂ ਤਾਂ ਜੀ ਕੁਛ ਨਹੀਂ ਕਹਿਣਾ, ਮੇਰਾ ਤਾਂ ਹੱਲ ਕੀਤਾ ਜਾਵੇ ਜੀ। ਮੈਂ ਵੇਟ ਕਰ ਰਿਹਾ ਜੀ।
ਵੇਟ ਕਰ ਰਹੇ ਹੋ ਬੇਲਰ ਦੀ? ਇਹ ਬੇਲਰ ਨਹੀਂ ਆ ਰਿਹਾ?
ਨਹੀਂ, 20 ਦਿਨ ਹੋ ਗਏ ਜੀਰੀ ਵੱਢੀ ਨੂੰ ਜੀ, ਕੋਈ ਨਹੀਂ ਆਇਆ ਜੀ।
ਇਹ ਕਿਸਾਨ ਘਬਰਾਇਆ ਹੋਇਆ ਕਿਉਂਕਿ ਜਦੋਂ ਬਿਨਾਂ ਅੱਗ ਲਾਏ ਮੈਸੇਜ ਪਹੁੰਚ ਜੇ ਸਰਪੰਚ ਕੋਲੇ। ਬਾਈ ਜੀ, ਕਿਉਂ ਇਹੋ ਜਿਹੇ ਹਾਲਾਤ ਨੇ ਹੁਣ? ਸਰਕਾਰ ਤਾਂ ਕਹਿੰਦੀ ਵੀ ਮੈਂ ਰੰਗਲਾ ਬਣਾ ਦੂੰ, ਭਗਵੰਤ ਸਿੰਘ ਮਾਨ ਰੰਗਲਾ ਪੰਜਾਬ ਬਣਾਉਣ ਮੜੇ ਪਏ ਨੇ, ਆਪਾਂ ਫਿਰ ਉੱਥੇ ਹੀ ਨਾਅਰੇਬਾਜ਼ੀ।
ਰੰਗਲਾ ਤਾਂ ਉਦੋਂ ਹੀ ਬਣੂ ਨਾ ਜਦੋਂ ਬਾਪ ਪੁੱਤਾਂ ਦੀ ਦੋਵਾਂ ਦੀ ਸਹਿਮਤੀ ਹੋ। ਬਾਪ ਕਿਹੜਾ ਸੈਂਟਰ ਆ, ਪੁੱਤ ਕੀ ਆ ਪੰਜਾਬ ਆ।
ਸੈਂਟਰ ਦੇ ਜਿੰਨੇ ਆਲੀਆਂ ਦਾਲੀਆਂ ਸਟੇਟਾਂ ਹੋ ਗਈਆਂ, ਪੁੱਤਰਾਂ ਵਾਂਗ ਸਮਝ ਲਈਏ ਆਪਾਂ, ਘਰ ਵਾਂਗ ਸਮਝ ਲਈਏ। ਜਦੋਂ ਬਾਪ ਰਾਜੀ ਨਹੀਂ ਰੰਗਲਾ ਬਣਾ ਕੇ, ਉਹ ਕਹਿੰਦਾ ਇੱਥੇ ਨਰਕ ਬਣਾਉਣਾ, ਸਵਰਗ ਕਿਵੇਂ ਬਣ ਜੂਗਾ? ਨਹੀਂ ਬਣ ਸਕਦਾ। ਇਹ ਸੈਂਟਰ ਦੀ ਜਿਹੜੀ ਨੀਤੀ ਪਾਲਿਸੀ ਆ, ਦੇਖੋ ਮੋਦੀ ਨੂੰ ਪਹਿਲਾਂ ਝੁਕਣਾ ਪਿਆ, ਦਿੱਲੀ ਆਪਾਂ ਨੇ ਸੰਘਰਸ਼ ਕਰਿਆ। ਜਦੋਂ ਉਹ ਝੁਕੇ ਨਹੀਂ ਹੈਗੇ, ਉਹ ਪਿੱਛੇ ਮੁੜੇ ਤੇ ਉਹ ਅੱਗੇ ਨੂੰ ਫੇਰ ਚੱਲ ਪਏ। ਉਹ ਰਾਤ ਦਿਨ ਇਹ ਬਿਉਂਤਾ ਕਰਦੇ ਨੇ ਵੀ ਇਹ ਜਿਹੜੀ ਜ਼ਮੀਨ ਆ ਕਿਸਾਨੀ ਚੋਂ ਕਿਸਾਨਾਂ ਨੂੰ ਬਾਹਰ ਕਿਸ ਤਰੀਕੇ ਕੀਤਾ ਜਾਵੇ। ਜਦੋਂ ਕਿਸਾਨਾਂ ਨੂੰ ਬਾਹਰ ਕਰਨਾ, ਭਗਵੰਤ ਮਾਨ ਸਰਕਾਰ ਦੀ ਤਾਂ ਮਜਬੂਰੀ ਬਣ ਗਈ ਨਾ। ਜਿਹੜੀਆਂ ਹੁਣ ਇਹ GST ਘਟਾਤਾ ਫਲਾਣਾ ਆ ਕੰਪਾਈਨਾਂ ਤੇ ਜਾਂ ਟਾਇਰਾਂ ਤੇ, ਉਹ ਸਾਰਾ ਕੁਝ ਕਿਸਾਨ ਨੂੰ ਤਾਂ ਉਹੀ ਰੇਟ ਮਿਲ ਰਿਹਾ। ਇਹ ਜਿਹੜੀਆਂ ਇੰਡਸਟਰੀਆਂ ਨੇ, ਵੱਡੇ ਕਾਰਪੋਰੇਟ ਘਰਾਣੇ ਨੇ, ਫਾਇਦੇ ਤਾਂ ਉਹਨਾਂ ਨੂੰ ਜਾ ਰਹੇ ਨੇ, ਸਾਨੂੰ ਤਾਂ ਉਹੀ ਰੇਟ ਮਿਲ ਰਹੇ ਨੇ ਨਾ। ਟਾਇਰ ਲੈ ਲਈਏ, ਕੰਬਾਈਨ ਲੈ ਲਈਏ, ਕਿਹੜਾ ਘਟ ਗਿਆ ਕੰਬਾਈਨ ਦਾ ਚਾਰ? 30-30 ਲੱਖ ਰੁਪਈਆ ਕਰਤਾ 80 ਕੁਇੰਟਲ ਲੋਹੇ ਦਾ। ਜਦੋਂ ਅਸੀਂ ਵੇਚਣਾ ਤਾਂ ਉਹ ਸਾਰੀ ਉਹ 4 ਲੱਖ ਦੀ ਆ ਕਬਾੜ 'ਚ। ਇਸ ਕਰਕੇ ਕਿਉਂ ਮਾਰਨਾ ਕੌਣ ਆ? ਕਿਸਾਨ ਮਾਰਨਾ। ਇਹ ਗੱਲ ਸੈਟੇਲਾਈਟ ਵਾਲੀ ਇਹ ਵੀ ਇੱਥੇ ਹੀ ਆ ਜਾਂਦੀ ਆ। ਜਦੋਂ ਦਿੱਲੀ ਧੂੰਆਂ ਹੀ ਨਹੀਂ ਜਾ ਸਕਦਾ, ਸੈਂਟਰ ਦੇ ਕੀ ਢਿੱਡ 'ਚ ਸੂਲ ਹੁੰਦੀ ਆ ਵੀ ਇਹ ਧੂੰਏ ਨਾਲ ਕਿਸਾਨਾਂ ਤੇ ਪਰਚੇ ਕਰ ਦੋ। ਕਿਉਂ ਟੀਮਾਂ ਭੇਜਦੀ? ਅੱਜ ਵੀ ਪੰਜਾਬ ਦੇ ਵਿੱਚ ਟੀਮ ਫਿਰ ਰਹੀ ਆ, 6 ਤਰੀਕ ਆ। ਕਿਉਂ ਫਿਰਦੀ ਆ ਟੀਮ? ਇਸ ਕਰਕੇ ਫਿਰਦੇ ਆ, ਬੜੇ ਬੜੇ ਰੋਡ ਨਿਕਲ ਗਏ, ਜਿਹੜਾ ਵੱਡਾ ਵਪਾਰ ਆ ਉਹ ਖੋਲਣਾ, ਜਿਹੜੀਆਂ ਜ਼ਮੀਨਾਂ ਨੇ ਇਹ ਆਪਦੇ ਕਬਜ਼ੇ 'ਚ ਕਰਨੀਆਂ ਨੇ, ਅਨਾਜ ਪੂਲ ਸਾਂਭਣਾ, ਲੋਕਾਂ ਨੂੰ ਫਿਰ ਇੱਕ ਇੱਕ ਦਾਣੇ ਦਾ ਮੁੱਲ ਲੈਣਾ, ਲੋਕਾਂ ਤੋਂ ਕੰਮ ਲੈਣੇ।
ਬਾਈ ਜੀ, ਲੋਕਾਂ ਨੂੰ ਬੜਾ ਸਮਝਾ ਰਹੇ ਹੋ, ਲੋਕ ਫੇਰ ਨਹੀਂ ਸਮਝ ਰਹੇ, ਕਿਤੇ ਨਾ ਕਿਤੇ ਕਿੱਥੇ ਖੜੋਤ ਰਹੇ ਨੇ?
ਨਹੀਂ, ਆਹ ਨਿਗਾਹ ਮਾਰੋ, ਜੇ ਲੋਕ ਸਮਝੇ ਨੇ, ਆ ਪਿੰਡ ਚੋਂ ਹੀ ਆਏ ਨੇ ਲੋਕ, ਇੱਕ ਕਿਸਾਨ ਦਾ ਹੀ ਮਸਲਾ ਇਹ ਦੱਸਦਾ ਤਾਂ ਹੈ ਨਹੀਂ। ਆਹ ਦੇਖ ਲਓ, 100-150 ਕਿਸਾਨ ਆ ਜਿਹੜਾ ਉਹ ਖੜਾ, ਕਿਉਂ ਖੜਾ? ਲੋਕਾਂ ਨੂੰ ਅਕਲ ਆ ਗਈ ਵੀ ਜਿਹੜੇ ਨੂੰ ਵੋਟਾਂ ਪਾਈਆਂ ਤੀ MLA, ਉਹ ਇੱਥੇ ਕੁਝ ਨਹੀਂ ਕਰ ਸਕਦਾ। ਜਿਹੜੇ ਬਾਬੂ ਜੀ ਬੈਠੇ ਨੇ, ਜੱਜ ਬੈਠੇ ਨੇ ਸਾਡੇ ਕਮਰਿਆਂ 'ਚ, ਵੱਡੇ ਅਫਸਰ ਬੈਠੇ ਨੇ, ਉਹਨਾਂ ਦੀ ਕਲਮ ਥੱਲੇ ਇਹ ਜਿਹੜੇ ਗਰਾਊਂਡ ਲੈਵਲ ਦੇ ਅਫਸਰ ਨੇ ਇਹ ਨਹੀਂ ਕੁਝ ਕਰ ਸਕਦੇ। ਇਸ ਕਰਕੇ ਇਹ ਲੋਕਾਂ ਨੂੰ ਅਕਲ ਆ ਗਈ, ਵੜਨ MLA ਪਿੰਡਾਂ 'ਚ।
ਕਿਉਂਕਿ ਲੀਡਰ ਤਾਂ ਛਾਲਾਂ ਮਾਰ-ਮਾਰ ਕਦੇ ਉੱਧਰ ਕਦੇ ਉੱਧਰ ਡੱਡੂਆਂ ਵਾਂਗੂ ਹੋ ਜਾਂਦੇ ਨੇ। ਭਾਜਪਾ 'ਚ ਵੀ ਬਹੁਤ ਰਲ ਗਏ, ਇੱਕ ਪਾਸੇ ਪੰਜਾਬ ਦੇ ਲੋਕ ਵਿਰੋਧਤਾ ਕਰਦੇ ਨੇ ਭਾਜਪਾ ਦੀ, ਦੂਜੇ ਪਾਸੇ ਲੀਡਰ ਭਾਜਪਾ 'ਚ ਰਲੀ ਆ।
ਲੀਡਰਾਂ ਨੇ ਲੜਨੀ ਆ ਜੀ, ਚੋਰਾਂ ਨਾਲ ਕੁੱਤੀ ਤਾਂ ਰਲੂਗੀ। ਅਕਸਰ ਕਹਿੰਦੇ ਆ ਚੋਰੀ ਕਿੱਥੇ ਹੁੰਦੀ ਆ? ਜਿੱਥੇ ਕੁੱਤੀ ਚੋਰਾਂ ਨਾਲ ਰਲ ਜੇ। ਉਹ ਤਾਂ ਰਲਣਗੇ। ਕਿਉਂ? ਜਿਹੜੀਆਂ ਚੋਰੀਆਂ ਕਰ ਲਈਆਂ, ਉਧਰੋਂ ਗਲਾ ਘੋਟਦੇ ਨੇ। ਉਹ ਵੀ ਸਾਰੇ ਲੋਕਾਂ ਨੂੰ, ਸਾਰੇ ਲੀਡਰਾਂ ਨੂੰ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੇ ਨੇ। ਜਦੋਂ MLA ਨੇ ਕਬਜ਼ੇ 'ਚ ਲੈ ਲਏ BJP ਨੇ, ਫਿਰ ਕਿਸਾਨਾਂ ਦੀ ਵਾਰੀ ਆ ਨਾ। ਅਜੇ ਤਾਂ ਕੁਝ ਲੀਡਰ ਵੀ ਖੜੇ ਨੇ ਵੀ ਨਾ ਯਾਰ, ਅਸੀਂ ਵੀ ਕਿਸਾਨਾਂ ਦੇ ਪੁੱਤ ਆਂ, ਸਾਡੀ ਵੀ ਜ਼ਮੀਨ ਆ, ਜਾਵੇ ਨਾ। ਪਰ ਜਦੋਂ ਉਹ ਉਸ ਦਲਦਲ 'ਚ ਫਸ ਜਾਂਦੇ ਨੇ ਭ੍ਰਿਸ਼ਟਾਚਾਰ ਵਾਲੀ 'ਚ, ਕਿਤੇ ਨਾ ਕਿਤੇ ਵੱਡੇ ਗਮਨ ਕਰ ਜਾਂਦੇ ਨੇ, ਉਦੋਂ ਬਾਅਦ ਉਹਨਾਂ ਨੂੰ ਮਜਬੂਰੀ ਬਣ ਜਾਂਦੀ ਉੱਧਰ ਜਾਣਾ।
ਜਿਹੜੇ ਨਿਊਟਰਲ ਅਫਸਰ ਨੇ ਮੈਸੇਜ ਭੇਜਿਆ, ਕਿ ਉਹ ਆ ਕੇ ਮੌਕਾ ਦੇਖਦੇ ਨੇ ਜਾਂ ਸੈਟਲਾਈਟ ਰਾਹੀਂ ਮਿਲਿਆ ਮੈਸੇਜ ਹੀ ਗਾਂਹ ਥੋਪ ਦਿੰਦੇ?
ਜੇ ਇਹ ਕਾਰਨ ਹੁੰਦਾ, ਇੰਨੀ ਸਰਕਾਰ ਸੁਚੇਤ ਹੁੰਦੀ, ਇਸ ਤਰੀਕੇ ਦੇ ਨਾਲ ਕੰਮ ਹੁੰਦਾ ਉੱਤੋਂ ਸੈਂਟਰ ਤੋਂ ਲੈ ਕੇ, ਫਿਰ ਤਾਂ ਇੱਥੇ ਕੋਈ ਰੋਲ ਹੀ ਨਹੀਂ ਤੀ ਇਹ ਗੱਲ ਦਾ। ਅਸੀਂ ਆਹ ਖੜਨ ਦੀ ਲੋੜ ਨਹੀਂ ਤੀ, ਆਹ ਲੋਕਾਂ ਦਾ ਇਕੱਠ ਕਰਨ ਦੀ ਲੋੜ ਨਹੀਂ ਤੀ। ਜਦੋਂ ਸੈਟਾਲਾਈਟ ਨੇ ਮੈਸੇਜ ਭੇਜਤਾ, ਚੱਕਿਆ ਜੀ ਪਰਚਾ ਦੇਤਾ, ਪਰਚਾ ਪਾ ਕੇ ਉਹਦੇ ਉੱਤੇ ਜਿਹੜੀ ਧਾਰਾ ਲਾ ਕੇ ਪਰਚਾ ਦੇ ਕੇ ਜਿਹੜਾ ਜੁਰਮਾਨਾ ਪਾ ਕੇ ਕਿਸਾਨ ਤੱਕ ਤਾਂ ਮੈਸੇਜ ਆ ਗਿਆ ਵੀ ਭਰ ਜਾ ਭਾਈ।
ਕਿਸਾਨ ਹੁਣ ਬੌਂਦਲਿਆ ਪਿਆ, ਵਿਚਾਰੇ ਨੂੰ ਸੁੱਝ ਨਹੀਂ ਰਿਹਾ ਮੇਰੇ ਖਿਆਲ 'ਚ ਵੀ ਮੈਂ ਕਰਾਂ ਕੀ। ਹੁਣ ਜਥੇਬੰਦੀ ਵੱਲੋਂ ਅਗਲਾ ਰੋਲ ਕੀ?
ਇਹ ਜਥੇਬੰਦੀ ਵੱਲੋਂ ਜਦੋਂ ਕਿਸਾਨ ਨੂੰ ਸੁੱਝ ਨਹੀਂ ਰਿਹਾ, ਕਿਸਾਨ ਆਇਆ, ਇਹਦੇ ਕੋਈ ਹੱਥ ਪੈਰ ਨਹੀਂ ਵੱਜਦਾ, ਨਹੀਂ ਸੁਣਦੇ, SDM ਦੇ ਵਗ ਜੇ, DC ਦੇ ਵਗ ਜੇ, ਕਿਸਾਨ ਦੀ ਨਹੀਂ ਸੁਣ ਲਈ। ਜਦੋਂ ਆ ਜਥੇਬੰਦੀ ਦੇ ਲੋਕ ਇਕੱਠੇ ਹੋ ਕੇ ਸਮਝਾ ਕੇ ਆਪਾਂ ਸਵਾਲ ਕਰਾਂਗੇ, ਉਹ ਸਰਕਾਰ ਨੂੰ ਪਿੱਛੇ ਹਟਣਾ ਪਊਗਾ। ਅੱਜ ਆਵਾਂਗੇ, ਅੱਜ ਚੱਲ ਰਹੀ ਆ ਜ਼ਿਲ੍ਹੇ ਦੀ ਮੀਟਿੰਗ, ਇਸੇ ਗੱਲ ਤੇ ਚੱਲ ਰਹੀ ਆ, ਸਰਕਾਰ ਨੂੰ ਇਸ ਗੱਲ ਤੇ ਦਬਣਾ ਪਊ। ਕੋਈ ਧੂੰਆਂ ਨਹੀਂ, ਲੋਕਾਂ ਨੂੰ ਸੁਚੇਤ ਹੋ ਰਹੇ ਨੇ, ਲੋਕਾਂ ਨੂੰ ਪਤਾ ਲੱਗ ਰਿਹਾ, ਵੱਡੇ ਇਕੱਠ ਹੋ ਰਹੇ ਨੇ।
ਇਹ ਲੋਕ ਐਵੇਂ ਨਹੀਂ ਇਕੱਠੇ ਹੁੰਦੇ, ਜਦੋਂ ਕੋਈ ਕਾਰਨ ਬਣਦਾ ਤਾਂ ਲੋਕ ਖੜੇ ਹੁੰਦੇ ਨੇ, ਜਾਗਦੇ ਨੇ, ਜ਼ਮੀਰ ਜਾਗਦੀ ਆ। ਜਦੋਂ ਜਥੇਬੰਦੀ ਨਾਅਰੇਬਾਜ਼ੀ ਕਰਦੇ ਆ, ਕਿਤੇ ਨਾ ਕਿਤੇ ਕੋਈ ਕਾਰਨ ਜ਼ਰੂਰ ਹੁੰਦਾ, ਪਰ ਸੈਟਾਲਾਈਟ ਰਾਹੀਂ ਖਿੱਚ ਕੇ ਫੋਟੋਆਂ ਭੇਜ ਦੇਣੀਆਂ, ਸਰਪੰਚ ਨੂੰ ਸੁਨੇਹਾ ਲਾ ਦੇਣਾ। ਜਦੋਂ ਉਹ ਨਿਊਡਲ ਅਫਸਰ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕਹਿੰਦੇ ਨੇ ਦਫ਼ਤਰ ਆ ਕੇ ਗੱਲ ਕਰੋ, ਫੋਨ ਕੱਟ ਕੇ ਪਾਸੇ ਹੋ ਜਾਂਦੇ ਨੇ, ਲੋਕਾਂ ਦੀ ਗੱਲ ਸੁਣਨ ਤੋਂ ਵੀ ਇਨਕਾਰ ਕਰਦੇ ਨੇ, ਪਰ ਜੁਰਮਾਨਾ ਭੇਜਣ ਲਈ ਤਤਪਰ ਹੁੰਦੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Bhattiwal.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।